ਅੱਜ ਗੈਲੈਕਸੀ ਗਲੋਬਲ ਸਕੂਲ ਦੇ ਵਿੱਚ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਦੇ ਉੱਤੇ ਇੱਕ ਚਰਚਾ ਕੀਤੀ ਗਈ, ਜਿਹਦੇ ਵਿੱਚ ਪੂਰੇ ਫਗਵਾੜੇ ਦੇ ਪਤਵੰਤੇ ਸੱਜਣ ਜਿਹੜੇ ਸੀਗੇ, ਉਹ ਗੈਲੈਕਸੀ ਗਲੋਬਲ ਸਕੂਲ ਦੇ ਵਿੱਚ ਆਏ ਔਰ ਇਹਦੇ ਵਿੱਚ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ, ਉਹ ਵਿਦਿਆਰਥੀਆਂ ਵਾਸਤੇ ਕਿੰਨੀ ਬਿਹਤਰ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਵਿਦਿਆਰਥੀ ਨੇ, ਉਹ ਨਵੀਂ ਟੈਕਨੋਲੋਜੀ ਨਾਲ ਇੱਥੇ ਪੜ੍ਹਾਈ ਕਰਨਗੇ। ਗਲੈਕਸੀ ਗਲੋਬਲ ਸਕੂਲ ਫਗਵਾੜੇ ਦਾ ਇੱਕ ਇਹੋ ਜਿਹਾ ਸਕੂਲ ਹੈ ਜਿਹਦੇ ਵਿੱਚ ਸਾਰੇ ਹੀ ਉਹਦੇ ਜਿਹੜੇ ਕਲਾਸਰੂਮ ਨੇ, ਉਹ ਸਮਾਰਟ ਕਲਾਸਰੂਮ ਨੇ, ਜਿਨ੍ਹਾਂ ਵਿੱਚ ਬੱਚਿਆਂ ਨੂੰ ਵਧੀਆ ਤਕਨੀਕ ਦੇ ਨਾਲ ਪੜ੍ਹਾਈ ਜਿਹੜੀ ਹੈ ਉਹ ਕਰਾਈ ਜਾਂਦੀ ਹੈ। ਟੀਚਰਸ ਜਿਹੜੇ ਨੇ ਉਹ ਬਹੁਤ ਟ੍ਰੇਨਡ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਟ੍ਰੇਨਿੰਗ ਦਿੱਤੀ ਗਈ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਹੈ, ਉਹ ਆਪਣੇ ਬੱਚਿਆਂ ਦੇ ਉੱਤੇ ਅਸੀਂ ਉਹ ਜਿਹੜੀ ਹੈ ਉਹ ਇੰਪਲੀਮੈਂਟ ਕਰ ਸਕਦੇ ਹੋਈਏ। ਇਹਦੇ ਨਾਲ ਹੀ ਗਲੈਕਸੀ ਗਲੋਬਲ ਸਕੂਲ ਜਿਹੜਾ ਹੈ, ਉਹ ਆਪਣੇ ਬੱਚਿਆਂ ਨੂੰ ਇਕੁਅਲ ਅਪੋਰਚੁਨਿਟੀ ਦਿੰਦਾ ਹੈ। ਇਕੁਅਲ ਅਪੋਰਚੁਨਿਟੀ ਦਾ ਮਤਲਬ ਹੈ ਸਮਾਨ ਅਵਸਰ। ਇਹ ਨਹੀਂ ਹੈ ਕਿ ਤੁਹਾਡੇ ਕਲਾਸ 'ਚ ਦੋ ਬੱਚੇ ਅੱਛੇ ਨੇ ਤੇ ਸਿਰਫ ਉਹਨਾਂ ਵੱਲ ਹੀ ਧਿਆਨ ਦਿੱਤਾ ਜਾਵੇ। ਸਾਡੇ ਸਕੂਲ ਦੇ ਵਿੱਚ ਇੱਕ ਇੱਕ ਬੱਚੇ ਵੱਲ ਪੂਰਾ ਧਿਆਨ ਦਿੱਤਾ ਜਾਂਦਾ ਹੈ, ਉਹਦੇ ਟੈਲੈਂਟਸ ਵੱਲ ਧਿਆਨ ਦਿੱਤਾ ਜਾਂਦਾ ਹੈ, ਕੀ ਕੀ ਹੁਨਰ ਨੇ ਉਹਦੇ, ਉਹਨਾਂ ਦੇ ਹੁਨਰ ਦਾ ਵਿਕਾਸ ਕੀਤਾ ਜਾਂਦਾ ਹੈ, ਤਾਂ ਜੋ ਉਹਨਾਂ ਦੀ ਜਿਹੜੀ ਪਰਸਨੈਲਿਟੀ ਹੈ, ਇੱਕ ਬਹੁਤ ਵਧੀਆ ਪਰਸਨੈਲਿਟੀ ਬਣ ਕੇ ਨਿਕਲੇ। ਔਰ ਇਹ ਮੈਂ ਮਾਣ ਦੇ ਨਾਲ ਕਹਿ ਸਕਦਾ ਹਾਂ ਕਿ ਗਲੈਕਸੀ ਗਲੋਬਲ ਸਕੂਲ ਵਰਗਾ ਸਕੂਲ ਜਿਹੜਾ ਪੂਰੇ ਪਾਂਸ਼ਟਾ ਏਰੀਆ ਜਿਹਦੇ ਵਿੱਚ ਹੈ ਔਰ ਆਸ-ਪਾਸ ਦੇ ਜਿਹੜੇ ਨੇੜੇ ਦੇ ਸਕੂਲ ਨੇ, ਉਹਨਾਂ ਵਰਗਾ, ਉਸ ਤੋਂ ਜ਼ਿਆਦਾ ਵਧੀਆ ਸਕੂਲ ਹੈ, ਕਿਉਂਕਿ ਇਹਦੇ ਵਿੱਚ ਸਾਰੇ ਹੀ ਸਮਾਰਟ ਕਲਾਸਰੂਮਸ ਨੇ, ਸਮਾਰਟ ਟੈਕਨੋਲੋਜੀ ਹੈ, ਸਮਾਰਟ ਟੀਚਰਸ ਨੇ, ਸਮਾਰਟ ਲਰਨਿੰਗ ਹੈ ਔਰ ਸਮਾਰਟ ਅਪੋਰਚੁਨਿਟੀ ਦੇ ਅਵਸਰ ਦਿੱਤੇ ਜਾਂਦੇ ਨੇ। ਔਰ ਇਸ ਕਰਕੇ ਅੱਜ ਜਿਹੜੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਸਾਰੇ ਹੀ ਪਤਵੰਤੇ ਸੱਜਣਾਂ ਨੇ ਹਿੱਸਾ ਲਿਆ।
ਅੱਜ ਗਲੈਕਸੀ ਗਲੋਬਲ ਸਕੂਲ ਦੇ ਵਿੱਚ ਮਿਸਟਰ ਮਨਹਰ ਅਰੋੜਾ ਵੱਲੋਂ ਇੱਕ ਮੀਟਿੰਗ ਬੁਲਾਈ ਗਈ, ਜਿਹਦੇ ਵਿੱਚ ਆਸ-ਪਾਸ ਦੇ ਪਿੰਡਾਂ ਦੇ ਮੋਹਤਬਰ ਵਿਅਕਤੀਆਂ ਨੂੰ ਬੁਲਾਇਆ ਗਿਆ। ਇਹ ਜਿਹੜੀ ਮੀਟਿੰਗ ਸੀ, ਇਹਦੇ ਵਿੱਚ ਇੱਕ ਗ੍ਰੈਂਡ ਡਿਸਕਸ਼ਨ ਕੀਤੀ ਗਈ ਨੈਸ਼ਨਲ ਐਜੂਕੇਸ਼ਨ ਪਾਲਿਸੀ 2020 ਦੇ ਉੱਪਰ, ਜੋ ਕਿ ਅੱਜ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਬਹੁਤ ਜ਼ਰੂਰੀ ਸੀ। ਅੱਜ ਦਾ ਸਮਾਂ ਵਿਗਿਆਨ ਦਾ ਸਮਾਂ ਆ ਔਰ ਸਾਡੀ ਇਹ ਪਾਲਿਸੀ ਇਸ ਵਿਗਿਆਨ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਬਹੁਤ ਜ਼ਰੂਰੀ ਸੀ। ਔਰ ਇਹਦੇ ਵਿੱਚ ਸਾਡੇ ਮਨਹਰ ਸਰ, ਉਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਐਜੂਕੇਸ਼ਨ ਪਾਲਿਸੀ ਦੇ ਉੱਤੇ ਇੱਕ ਸਪੀਚ ਦਿੱਤੀ ਅਤੇ ਉਹਦੇ ਵਿੱਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਾਡੇ ਸਕੂਲ ਦੇ ਵਿੱਚ ਇਸ ਪਾਲਿਸੀ ਨੂੰ ਲਾਗੂ ਕੀਤਾ ਗਿਆ ਆ, ਟੀਚਰਸ ਨੂੰ ਟ੍ਰੇਨ ਕੀਤਾ ਗਿਆ ਆ, ਬੱਚਿਆਂ ਨੂੰ ਇੱਕ ਤਕਨੀਕ ਦੇ ਜ਼ਰੀਏ ਸਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਸ ਵਿੱਚ ਜਿਹੜੀ ਸਟੱਡੀ ਆ ਉਹਨੂੰ ਅਸੀਂ ਇੱਕ ਬੋਝ ਨਾ ਸਮਝਦੇ ਹੋਏ, ਇੰਜੋਏ ਕਰਦੇ ਹੋਏ ਅੱਗੇ ਵਧਾਇਆ ਜਾ ਸਕੇ, ਤਾਂ ਕਿ ਬੱਚੇ ਜਿਹੜੇ ਆ ਉਹ ਸਟੱਡੀ ਨੂੰ ਸਮਝ ਸਕਣ, ਨਾ ਕਿ ਰਟਣ। ਅਖੀਰ ਵਿੱਚ ਮੈਂ ਸਕੂਲ ਦੇ ਬਤੌਰ ਪ੍ਰਿੰਸੀਪਲ ਉਹ ਸਾਰੇ ਮੋਹਤਬਰ ਵਿਅਕਤੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਕੂਲ ਦੇ ਇਸ ਮੀਟਿੰਗ ਵਿੱਚ ਸ਼ਿਰਕਤ ਕੀਤੀ।